ਅੱਜ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਹੈ?
ਜਿਹੜਾ ਨਸ਼ਿਆਂ ਖਿਲਾਫ ਲਗਾਤਾਰ ਹੀ ਰੇਡਾਂ ਕੀਤੀਆਂ ਜਾਂਦੀਆਂ ਜਾਂ ਵੱਡੇ ਸਮਗਲਰ ਫੜਿਆ ਜਾਂਦਾ, ਜਿਹੜਾ ਇਹੀ ਜਿਹੜਾ ਕੱਲ ਮਿਤੀ 3 ਨੂੰ ਇੱਕ ਮੇਨ ਸਮਗਲਰ ਜਿਹੜਾ Faridkot ਦਾ ਸੀਗਾ, ਜਿਹਦਾ ਨਾਂ ਸੰਜੀਵ ਕੁਮਾਰ ਟੀਟੂ ਸੀ, ਜਿਸ ਨੂੰ ਅਸੀਂ ਵੀਰੇ ਵਾਲਾ ਰੋਡ ਨੇੜੇ ਵੇਅਰ ਹਾਊਸ ਤੋਂ ਗ੍ਰਿਫਤਾਰ ਕੀਤਾ। ਇਹਨੂੰ ਜਦੋਂ ਗ੍ਰਿਫਤਾਰ ਕੀਤਾ ਤੇ ਇਹਦੇ ਕੋਲੋਂ 253 ਗ੍ਰਾਮ ਹੈਰੋਇਨ ਬਰਾਮਦ ਕੀਤੀ ਗਈ ਹੈ ਤੇ ਇੱਕ ਕੰਪਿਊਟਰ ਕੰਡਾ। ਇਹਦੇ ਦੱਸਣਯੋਗ ਇਹ ਆ ਵੀ ਇਸ ਤੇ ਪਹਿਲਾਂ ਵੀ ਐਨਡੀ ਦਾ ਪਰਚਾ ਸੀ ਤੇ ਸਾਨੂੰ ਕਾਫੀ ਟਾਈਮ ਤੋਂ ਇਹ ਵਾਂਟਡ ਸੀਗਾ, ਕਿਉਂਕਿ ਇਹ ਲੋਕੇਸ਼ ਇਸ ਟਾਈਮ ਸਭ ਤੋਂ ਜ਼ਿਆਦਾ ਇਹ ਸਾਡੇ Faridkot ਦੇ ਵਿੱਚ ਜਿਹੜੇ ਲੋਕਲ ਜਿਹੜੇ ਇਹਦੇ ਸੀ ਗਾਹਕ ਬਹੁਤ ਜ਼ਿਆਦਾ ਸੀਗੇ ਤੇ ਕੱਲ ਅਸੀਂ ਇਹਨੂੰ ਫੜਨ 'ਚ ਕਾਮਯਾਬ ਹੋਏ ਤੇ ਅੱਜ ਇਹਨੂੰ ਮਾਨਯੋਗ ਕੋਰਟ ਦੇ ਵਿੱਚ ਇਹਨੂੰ ਪੇਸ਼ ਕਰਾਂਗੇ, ਇਹਦਾ ਰਿਮਾਂਡ ਲਵਾਂਗੇ।
ਬਰਾਮਦਗੀ ਕੀ ਹੈ?
ਬਰਾਮਦਗੀ ਇਹਦੇ ਕੋਲ 253 ਗ੍ਰਾਮ ਹੈਰੋਇਨ ਤੇ ਇੱਕ ਕੰਪਿਊਟਰ ਕੰਡਾ ਹੈ। ਤੇ ਇਸ ਦੀ ਜਿਹੜੀ ਪੁੱਛਗਿੱਛ ਸਾਨੂੰ ਇਹ ਪਤਾ ਲੱਗਾ ਵੀ ਇਹ ਗਲੀ ਨੰਬਰ 8 ਜਿੱਥੇ ਅਸੀਂ ਹੁਣ ਖੜੇ ਹੋਏ ਹਾਂ, ਇਹ ਇਸ ਤੇ ਇਹਦੇ ਮਕਾਨ ਨੇ। ਇਸ ਏਰੀਆ ਦੇ ਵਿੱਚ ਇਹਦੀਆਂ ਤਿੰਨ ਪ੍ਰਾਪਰਟੀਆਂ ਨੇ ਜਿੱਥੇ ਇਹ ਆਦਾ ਇਹ ਕਾਰੋਬਾਰ ਚੱਲ ਰਿਹਾ ਸੀ ਇਹਦਾ ਨਸ਼ੇ ਦਾ। ਤੇ ਇਹ ਵੀ ਇਹਦਾ ਘਰ ਹੈ, ਇੱਕ ਇਹਦਾ ਖਾਲੀ ਪਲਾਟ ਸਾਹਮਣੇ ਤੇ ਇੱਕ ਹੋਰ ਘਰ ਹੈ। ਤੇ ਇਹਨਾਂ ਨੂੰ ਅਸੀਂ ਆਇਡੈਂਟੀਫਾਈ ਕਰਾਂਗੇ ਵੀ ਜਿਹੜਾ ਇਹਨਾਂ ਨੇ ਇਹ ਪ੍ਰਾਪਰਟੀਆਂ ਇਹਨੇ ਇਸ ਕਮਾਈ ਤੋਂ ਹੈਰੋਇਨ ਵੇਚ ਕੇ ਬਣਾਈਆਂ ਹੋਈਆਂ, ਤੇ ਅਸੀਂ ਜਲਦੀ ਜਲਦੀ ਇਹਨੂੰ ਇਸ ਮੁਕੱਦਮੇ ਨਾਲ ਅਟੈਚ ਕਰਾਂਗੇ ਤੇ ਜਿਹੜੀ ਬਣਦੀ ਕਾਰਵਾਈ ਕਰਾਂਗੇ।
ਸਰ, ਇਹ ਵੀ ਪਤਾ ਲੱਗਾ ਕਿ ਜਿਹੜੀਆਂ ਐਕਸਟਰਾ ਪ੍ਰਾਪਰਟੀਆਂ ਬਣੀਆਂ ਹੋਈਆਂ, ਉੱਥੇ ਜਿਹੜਾ ਨਸ਼ਾ ਕਰਨ ਵਾਲੇ ਆਉਂਦੇ ਸੀ ਜਾਂ ਨਸ਼ਾ ਖਰੀਦਣ ਆਉਂਦੇ, ਇੱਥੇ ਬਿਠਾ ਕੇ ਉਹਨਾਂ ਨੂੰ ਨਸ਼ਾ ਵੀ ਕਰਨ ਲੱਗ ਪਏ।
ਹਾਂ, ਇਹ ਤਾਂ ਕਰਕੇ ਸਾਨੂੰ ਜਿਹੜਾ ਪਤਾ ਲੱਗਾ ਕਿ ਗਲੀ ਨੰਬਰ 8 ਤੇ ਜਿਹੜਾ ਦਾ ਇੱਕ ਮਕਾਨ ਹੈ, ਉੱਥੇ ਕਾਫੀ ਇਹਦੇ ਕੋਲ ਇਸ ਤਰ੍ਹਾਂ ਦੇ ਜਿਹੜੇ ਨੇ ਆਦੇ ਐਡਿਕਟਡ ਜਿਹੜੇ ਨਸ਼ੇੜੀ ਸੀ, ਉਹ ਇਹਦੇ ਕੋਲ ਆਉਂਦੇ ਸੀ।
ਇਲੀਗਲ ਨਿਕਲੀ ਜਾਂ ਕਿਸੇ ਗੈਰ ਤਰੀਕੇ ਨਾਲ ਬਣਾਈ ਗਈ ਹੋਈ, ਤਾਂ ਉਸ ਸੰਬੰਧੀ ਕਿਸ ਤਰ੍ਹਾਂ ਦੀ ਕਾਰਵਾਈ?
ਜੋ ਇਸ ਟਾਈਮ ਪੰਜਾਬ ਸਰਕਾਰ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ, ਨਸ਼ੇ ਤੋਂ ਬਣਾਈ ਹੋਈ ਪ੍ਰਾਪਰਟੀ ਨੂੰ ਅਸੀਂ ਹੋਰ ਵੀ ਜਿਹੜੇ ਮੁਕੱਦਮਿਆਂ 'ਚ ਸੀਜ਼ ਕੀਤੀ ਹੈ ਤੇ ਇਹਨੂੰ ਵੀ ਨਹੀਂ ਬਖਸ਼ਿਆ ਜਾਏਗਾ। ਜਿਹੜੀਆਂ ਇਹਦੀਆਂ ਪ੍ਰਾਪਰਟੀਆਂ ਨੇ, ਅਸੀਂ ਇਸ ਮੁਕੱਦਮੇ ਵਿੱਚ ਇਹਨੂੰ ਸੀਜ਼ ਕਰਾਂਗੇ ਤੇ ਜਿਹੜੀ ਹੋਰ ਵੀ ਜਿਹੜੀ ਢੁਕਵੀਂ ਕਾਰਵਾਈ ਹੋਈ ਕਰਾਂਗੇ।
ਸਰ, ਜਿਸ ਤਰ੍ਹਾਂ ਪੀਲਾ ਪੰਜਾ ਵਗੈਰਾ ਚੱਲਿਆ ਹੈਗਾ, ਇੱਥੇ ਹੈ ਤਾਂ?
ਹਾਂ, ਅਸੀਂ ਪ੍ਰਾਪਰਟੀਆਂ ਨੂੰ ਆਇਡੈਂਟੀਫਾਈ ਕਰ ਰਹੇ ਹਾਂ, ਜਿਹੜੇ ਇਸ ਤੋਂ ਪਹਿਲਾਂ ਜਿਹੜੇ ਵੀ ਸਮਗਲਰ ਫੜੇ ਨੇ ਜਾਂ ਨਸ਼ੇ ਤੋਂ ਬਣਾਈਆਂ ਪ੍ਰਾਪਰਟੀਆਂ, ਅਸੀਂ ਉਹਨਾਂ ਨੂੰ ਦੇਖ ਰਹੇ ਹਾਂ ਵੀ ਕਿਹੜੇ ਕਿਹੜੇ ਨਸ਼ੇ ਤੋਂ ਬਣਾਈ ਪ੍ਰਾਪਰਟੀ ਹੈ ਤੇ ਜਲਦੀ ਉਹ ਅਸੀਂ ਉਹਨਾਂ ਤੇ ਕਾਰਵਾਈ ਕਰਾਂਗੇ।
ਬਾ ਕੋਈ ਨਹੀਂ, ਬਾਹਰ ਹੀ ਪਾ ਲਓ ਨਾ। ਬਾ ਹੌਲੀ ਹੌਲੀ ਉੱਪਰ। ਚਲੋ।